ਨਮਸਕਾਰ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਸਲਾਮ, ਆਦਾਬ। 7 ਅਪ੍ਰੈਲ 2025, ਦਿਨ ਸੋਮਵਾਰ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਲੈ ਕੇ ਹਾਜ਼ਰ ਹੋਏ ਹਾਂ ਜੀ। ਇਹ ਫਾਈਨਲ ਰਿਜ਼ਲਟ ਤਿਆਰ ਕੀਤੇ ਨੇ ਬਾਈ ਗੁਰਨੈਬ ਸਿੰਘ ਜੀ ਗਿੱਲ, ਜੰਡਾਂਵਾਲੀ, ਜ਼ਿਲ੍ਹਾ ਬਠਿੰਡਾ ਵੱਲੋਂ। ਔਰ ਇੰਨੀ ਬਰੀਕੀ ਨਾਲ ਜਿੰਨਾ ਕੁ ਰਿਜ਼ਲਟ ਤਿਆਰ ਸਾਥੋਂ ਹੁੰਦਾ ਹੈ, ਅਸੀਂ ਆਪ ਸੰਗਤਾਂ ਦੇ ਸਾਹਮਣੇ ਪੇਸ਼ ਕਰਦੇ ਹਾਂ। ਤੇ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ YouTube channel live kabaddi updates, ਕਿਰਪਾ ਕਰਕੇ ਜਦੋਂ ਤੁਸੀਂ ਇਹਨੂੰ ਸਰਚ ਕਰਦੇ ਹੋ ਨਾ, ਲਾਈਵ ਕਬੱਡੀ ਅਪਡੇਟ, ਇਹਨੂੰ ਇਕੱਠਾ ਲਿਖ ਦਿਆ ਕਰੋ ਇੱਕੇ ਥਾਂ ਤੇ, ਵਿੱਚ ਸਪੇਸ ਨਾ ਪਾਇਆ ਕਰੋ। ਜਦੋਂ ਤੁਸੀਂ ਇਕੱਠਾ ਲਿਖੋਗੇ ਤਾਂ ਸਾਡਾ YouTube channel show ਹੋਣ ਲੱਗ ਜੂਗਾ ਤੁਹਾਨੂੰ। ਤੇ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਕਰਿਓ ਤੇ ਅੱਗੇ ਸ਼ੇਅਰ ਕਰਵਾਇਓ। ਧੰਨਵਾਦ ਤੁਹਾਡਾ। ਆਓ ਆਪਾਂ ਰਿਜ਼ਲਟਾਂ ਦਾ ਵੇਰਵਾ ਦੱਸੀਏ ਤੁਹਾਨੂੰ। ਪਿੰਡ ਮੌੜ ਕਲਾਂ, ਜ਼ਿਲ੍ਹਾ ਬਠਿੰਡਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਕਬੱਡੀ 65 ਕਿਲੋ, ਪਿੰਡ ਕੁੱਤੀਵਾਲ ਖੁਰਦ, 19.5 ਨੰਬਰ ਫਸਟ, 21,000 ਨਗਦ ਪਲੱਸ ਕੱਪ। ਪਿੰਡ ਚੱਕ ਰਾਮ ਸਿੰਘ ਵਾਲਾ, 17 ਨੰਬਰ ਸੈਕੰਡ, 11,000 ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਅੰਕੁਸ਼ ਰੂਪਗੜ੍ਹ, 12 ਰੇਡਾਂ 12 ਨੰਬਰ ਕੁੱਤੀਵਾਲ ਵੱਲੋਂ। ਬੈਸਟ ਜਾਫੀ ਰਿਹਾ ਪੰਮਾ ਕੁੱਤੀਵਾਲ, 12 ਟੱਚ 4 ਜੱਫੇ, ਬੈਸਟਾਂ ਨੂੰ ਪੱਖੇ। ਇੱਥੇ ਬੁਲਾਰੇ ਸੀ ਕਾਂਤੀ ਤਾਜੋਕੇ, ਸੋਨੀ ਘੁੰਮਣ ਤੇ ਗੁਲਜ਼ਾਰ। ਪਿੰਡ ਸਿੰਘਪੁਰਾ ਰਾਮਪੁਰਾ, ਜ਼ਿਲ੍ਹਾ ਸਿਰਸਾ, ਹਰਿਆਣਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਕਬੱਡੀ 80 ਕਿਲੋ, ਪਿੰਡ ਦੋਦੜਾ ਸਾਹਿਬ ਜੀ, 12.5 ਨੰਬਰ ਫਸਟ, 25,000 ਨਗਦ ਪਲੱਸ ਕੱਪ। ਪਿੰਡ ਭਿੱਖੀ, 6 ਨੰਬਰ ਸੈਕੰਡ, 18,000 ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਨੰਨੂ, 6 ਰੇਡਾਂ 4 ਨੰਬਰ। ਬੈਸਟ ਜਾਫੀ ਰਿਹਾ ਜੀ ਤਾਰੀ ਦੋਦੜਾ, 4 ਟੱਚ 3 ਜੱਫੇ, ਬੈਸਟਾਂ ਨੂੰ 5-5 ਫੁੱਟ ਕੱਪ। ਇੱਥੇ ਬੁਲਾਰੇ ਸੀ ਮੰਗਾ ਮੱਲ ਕੇ, ਲਵੀ ਨਥੇਹਾ। ਪਿੰਡ ਖਿੱਲਣ, ਜ਼ਿਲ੍ਹਾ ਮਾਨਸਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ। ਕਬੱਡੀ ਓਪਨ 3 ਬਾਹਰੋਂ। ਪਿੰਡ ਬੱਛੋਆਣਾ ਰਣਜੀਤ, 12.5 ਨੰਬਰ ਫਸਟ, 41,000 ਨਗਦ ਪਲੱਸ ਕੱਪ। ਪਿੰਡ ਬੱਛੋਆਣਾ ਥੋਰੀ, 2 ਨੰਬਰ ਸੈਕੰਡ, 31,000 ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਕੁਲਵੀਰ ਬੋੜਾਵਾਲ, 4 ਰੇਡਾਂ 4 ਨੰਬਰ। ਬੈਸਟ ਜਾਫੀ ਰਿਹਾ ਜੀ ਕਰਮੀ ਭੂਲਣ, 3 ਟੱਚ 2 ਜੱਫੇ, ਜੇਤੂ ਟੀਮ ਵੱਲੋਂ ਜੀ। ਬੈਸਟਾਂ ਨੂੰ LED ਸੀ ਜੀ। ਇੱਥੇ ਬੁਲਾਰੇ ਲੱਖੀ ਲਹਿਰਾ ਮੁਹੱਬਤ, ਕਾਲਾ ਰੂੜੇਕੇ, ਸੀਰਾ ਖੋਖਰ, ਕੁਲਵੀਰ ਸਮਾਊ।
ਪਿੰਡ ਰਮਾਣਾ ਚੱਕ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਕਬੱਡੀ ਟੂਰਨਾਮੈਂਟ, ਕਬੱਡੀ ਸ਼ੋਅ ਮੈਚ ਦਾ ਫਾਈਨਲ ਰਿਜਲਟ। ਟੀਮ ਸ਼੍ਰੀ ਗੁਰੂ ਅਮਰਦਾਸ ਜੀ ਕਬੱਡੀ ਕਲੱਬ ਚੋਹਲਾ ਸਾਹਿਬ, 34 ਨੰਬਰ ਫਸਟ ਸਪਾਂਸਰ ਕੀਤੀ ਹੋਈ ਟੀਮ। ਟੀਮ ਬਾਬਾ ਬਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ, 25.5 ਨੰਬਰ ਸੈਕੰਡ ਸਪਾਂਸਰ ਕੀਤੀ ਹੋਈ ਟੀਮ। ਪਰ ਜਿਹੜਾ ਇਹ ਮੈਚ ਹੋਇਆ ਬਹੁਤ ਹੀ ਜ਼ਿਆਦਾ ਸੋਹਣਾ ਤੇ ਜਿਹਨੂੰ ਕਹਿ ਦਿੰਦੇ ਆ ਪੰਜਾਬੀ ਭਾਸ਼ਾ 'ਚ ਤਕੜਾ ਮੈਚ ਹੋਇਆ ਜੀ। ਇਸ ਮੈਚ ਦਾ 3 ਲੱਖ ਰੁਪਈਆ ਦਿੱਤਾ ਵੀ ਥੋੜ੍ਹਾ ਸੀ। ਪਿੰਡ ਮੁੰਡੀਆਂ ਕਲਾਂ, ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਕਬੱਡੀ ਓਪਨ 3 ਬਾਰੋ, ਪਿੰਡ ਬਾਬਾ ਗਾਜੀ ਦਾਸ ਧਨੌਰੀ, 14.5 ਨੰਬਰ ਫਸਟ, 75,000 ਨਗਦ ਪਲੱਸ ਕੱਪ। ਪਿੰਡ ਕੜਿਆਣਾ, 3 ਨੰਬਰ ਸੈਕੰਡ, 55,000 ਨਗਦ ਪਲੱਸ ਕੱਪ। ਬੈਸਟ ਬਾਰੇ ਕੋਈ ਜਾਣਕਾਰੀ ਉਹਨਾਂ ਨੇ ਦਿੱਤੀ ਨਹੀਂ ਸੀਗੀ ਪਿੰਡ ਵਾਲਿਆਂ ਨੇ, ਨਾ ਹੀ ਲਾਈਵ ਵਾਲਿਆਂ ਨੇ, ਤੇ ਲਿਖੀ ਨਹੀਂ ਆਪਾਂ। ਪਿੰਡ ਖੋਸਾ ਕੋਟਲਾ, ਜ਼ਿਲ੍ਹਾ ਮੋਗਾ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜਲਟ। ਕਬੱਡੀ ਓਪਨ ਇੱਕ ਬਾਰ, ਕਬੱਡੀ ਆਲ ਓਪਨ, ਇਹ ਟੂਰਨਾਮੈਂਟ ਅਮਰੀਕ ਖੋਸਾ ਕੋਟਲਾ ਦੇ ਪਿੰਡ ਹੋਇਆ ਸੀ। ਪਿੰਡ ਡੱਗੋ ਰਮਾਣਾ, 11 ਨੰਬਰ ਫਸਟ, 51,000 ਨਗਦ ਪਲੱਸ ਕੱਪ। ਪਿੰਡ ਗਗੜਾ, 9.5 ਨੰਬਰ ਸੈਕੰਡ, 41,000 ਨਗਦ ਪਲੱਸ ਕੱਪ। ਬੈਸਟ ਰੇਡਰ ਸੀਪਾ ਡੱਗੋ ਰਮਾਣਾ, 7 ਰੇਡਾਂ 7 ਨੰਬਰ। ਬੈਸਟ ਜਾਫੀ ਗੀਤੂ ਡੱਗੋ ਰਮਾਣਾ, 2 ਟੱਚ 1 ਜੱਫਾ। ਬੈਸਟਾਂ ਨੂੰ 21-21 ਹਜ਼ਾਰ ਨਗਦ ਸੀ। ਟੀਮ ਗੱਗੀ ਲੋਪੋ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਮਾਲਵਾ, 32.5 ਨੰਬਰ ਫਸਟ, 1 ਲੱਖ ਰੁਪਏ ਨਗਦ ਪਲੱਸ ਕੱਪ। ਟੀਮ ਦੀਪ ਸਿੱਧੂ ਕਬੱਡੀ ਕਲੱਬ ਜੰਗੀਆਣਾ, 30 ਨੰਬਰ ਸੈਕੰਡ, 75,000 ਨਗਦ ਪਲੱਸ ਕੱਪ। ਬੈਸਟ ਰੇਡਰ ਰਿਹਾ ਜੀ ਬਬਰਾ ਠੀਕਰੀਵਾਲ, 16 ਰੇਡਾਂ 16 ਨੰਬਰ ਮਾਲਵੇ ਵੱਲੋਂ। ਬੈਸਟ ਜਾਫੀ ਰਿਹਾ ਜੀ ਹੈਪੀ ਕੜਿਆਲ, 13 ਟੱਚ 4 ਜੱਫੇ ਮਾਲਵੇ ਵੱਲੋਂ। ਬੈਸਟਾਂ ਨੂੰ 51-51 ਹਜ਼ਾਰ ਰੁਪਏ ਨਗਦ ਸੀਗੇ ਜੀ। ਇੱਥੇ ਸਨਮਾਨ ਹੋਏ ਜੀ, ਬੂਟਾ ਖੋਸਾ ਕੋਟਲਾ ਨੂੰ ਬੁਲਟ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਗਿਆ, ਵਿੱਕੀ ਖੋਸਾ ਕੋਟਲਾ ਨੂੰ ਸੀਡੀ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਗਿਆ ਜੀ ਤੇ ਗੱਗੀ ਦੋਦਰ ਨੂੰ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਗਿਆ ਜੀ। ਔਰ ਆਪ ਸਭ ਦੇ ਲਈ ਇੱਕ ਹੋਰ ਖੁਸ਼ੀ ਦੀ ਗੱਲ ਹੈ ਕਿ ਜੋ ਕਿ ਆਪਣੇ ਮਾਂ ਖੇਡ ਕਬੱਡੀ ਦੇ ਬਹੁਤ ਹੀ ਵਧੀਆ ਕਮੈਂਟੇਟਰ ਇੰਟਰਨੈਸ਼ਨਲ ਲੱਖੀ ਲਹਿਰਾ ਮੁਹੱਬਤ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਫਰਵਰੀ ਦੇ ਕਬੱਡੀ ਟੂਰਨਾਮੈਂਟ ਤੇ ਫੋਰ ਟਰੈਕਟਰ ਨਾਲ ਸਨਮਾਨਿਤ ਕੀਤਾ ਜਾਵੇਗਾ। ਉਹਨਾਂ ਨੂੰ ਬਹੁਤ ਬਹੁਤ ਵਧਾਈ ਸਾਡੇ ਵੱਲੋਂ ਔਰ ਬਹੁਤ ਬਹੁਤ ਧੰਨਵਾਦ ਸਾਥ ਦੇਣ ਲਈ ਜੀ। ਇਹ ਸੀਗੇ ਜੀ ਕੱਲ੍ਹ ਦੇ ਕਬੱਡੀ ਕੱਪਾਂ ਦੇ ਫਾਈਨਲ ਰਿਜ਼ਲਟ 7 ਅਪ੍ਰੈਲ ਦੇ ਦਿਨ ਸੋਮਵਾਰ ਦੇ, ਜੋ ਕਿ ਬਾਈ ਗੁਰਨੈਬ ਸਿੰਘ ਗਿੱਲ ਜੰਡਾਂਵਾਲਾ ਜੀ ਨੇ ਬਖੂਬੀ ਲਿਖਿਆ ਹੈ ਔਰ ਕੱਲੀ ਕੱਲੀ ਗੱਲ ਬਰੀਕੀ ਦੇ ਵਿੱਚ ਲਿਖ ਕੇ ਅਸੀਂ ਪੇਸ਼ ਕੀਤੀ ਹੈ। ਇੰਨਾ ਰਿਜ਼ਲਟ ਕਿਸੇ ਵੀ ਵੈਬਸਾਈਟ ਤੇ, ਕਿਸੇ ਵੀ ਫੇਸਬੁੱਕ ਪੇਜ ਤੇ ਨਹੀਂ ਆਉਂਦਾ। ਓਨਲੀ ਇਕੱਲਾ ਇੱਕੋ ਹੀ ਇੱਕ ਕਬੱਡੀ ਅਪਡੇਟਸ ਤੇ ਲਾਈਵ ਕਬੱਡੀ ਅਪਡੇਟਸ, ਦੋਨਾਂ ਤੇ ਪੇਜ ਤੇ YouTube ਤੇ ਇਹਨੂੰ ਸਰਚ ਮਾਰੋਗੇ ਤਾਂ ਤੁਹਾਨੂੰ ਡੇ ਬਾਈ ਡੇ ਜਿੰਨੇ ਵੀ ਟੂਰਨਾਮੈਂਟ ਹੋਏ ਆ, ਉਹਨਾਂ ਦੇ ਫਾਈਨਲ ਰਿਜ਼ਲਟ ਪਏ ਮਿਲਣਗੇ। ਧੰਨਵਾਦ, ਮਿਲਦੇ ਹਾਂ ਕੱਲ੍ਹ ਨੂੰ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਰੱਬ ਰਾਖਾ।